ਸਾਇਬਾ ਬਣੀ ਭਰਾਵਾਂ ਦੀ ਭਰਾਵਾ ਤੋਂ ਯਾਰ ਮਰਾਤਾ ਕਾਂਗਰਸ ਆਪਣੇ ਗੱਠ ਜੋੜ ਦੇ ਲਈ ਖੈਰਾ ਨੂੰ ਮਤਲਬ ਦੇ ਲਈ ਵਰਤ ਰਹੀ ਹੈ ਤੇ ਜਿਸ ਨੂੰ ਲੈ ਕੇ ਕਾਂਗਰਸ ਪਾਰਟੀ ਇੱਕ ਖੈਰਾ ਨੂੰ ਹੀ ਖਿਹੜਾ ਛੜਵਾਉਣਾ ਚਾਹੁੰਦੀ ਹੈ ਇਹ ਬਿਆਨ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦੇ ਵੱਲੋਂ ਦਿੱਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਕਾਂਗਰਸ ਪਾਰਟੀ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਕਿ ਜਦੋਂ ਕੱਲ ਸੁਖਪਾਲ ਖੈਰਾ ਦੀ ਪੇਸ਼ੀ ਸੀ ਤਾਂ ਮੇਰੇ ਤੋਂ ਉਹ ਪਛਾਣ ਹੀ ਨਹੀਂ ਹੋਈ ਪਰੰਤੂ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਹਾਂ ਕਿ ਕਾਂਗਰਸ ਪਾਰਟੀ ਜਿਹੜੀ ਉਹ ਆਪਣੇ ਗੱਠ ਜੋੜ ਦੇ ਲਈ ਆਮ ਆਦਮੀ ਪਾਰਟੀ ਨਾਲ ਮਿਲ ਕੇ ਸਿਰਫ ਖੈਰਾ ਨੂੰ ਜਿਹੜਾ ਖੇੜਾ ਛੜਵਾਉਣਾ ਚਾਹੁੰਦੀ ਹੈ ਤੇ ਜਿਸ ਤੋਂ ਬਾਅਦ ਆਮ ਆਦਮੀ ਪਾਰਟੀ ਤੇ ਤਿੱਖੇ ਨਿਸ਼ਾਨੇ ਵੀ ਜਿਹੜੇ ਸੁਨੀਲ ਜਾਖੜ ਦੇ ਵੱਲੋਂ ਸਾਧੇ ਗਏ ਨੇ ਉਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਦਾ ਕੀ ਕਹਿਣਾ ਕੱਲ ਇੱਕ ਬੜੀ ਘਟਨਾ ਪੰਜਾਬ ਦੇ ਅੰਦਰ ਘਟੀ ਹੈ ਸਰਦਾਰ ਸੁਖਪਾਲ ਸਿੰਘ ਖੈਰਾ ਉਹਨਾਂ ਨੂੰ ਰੈਗੂਲਰ bail ਦਿੱਤੀ ਹਾਈ ਕੋਰਟ ਨੇ ਡਰੱਗ ਰਿਲੇਟਿਡ ਕੇਸ ਦੇ ਅੰਦਰ ਜਿਹਦੇ ਵਿੱਚ ਉਹਨਾਂ ਨੂੰ ਅਕਤੂਬਰ ਮਹੀਨੇ ਤੋਂ ਜੇਲ੍ਹ 'ਚ ਬਿਠਾ ਰੱਖਿਆ ਸੀਗਾ ਕੱਲ ਜਦੋਂ ਫੋਟੋ ਆਈ ਉਹਨਾਂ ਦੀ ਆਈ ਵਾਸ ਸ਼ੌਕਟ ਸਭ ਮੈਂ ਉਹ ਫੁਟੇਜ ਦੇਖ ਰਿਆ ਸੀ ਮੈਂ ਕਿਹਾ ਖੈਰਾ ਸਾਹਿਬ ਹੈ ਕਿੱਥੇ ਪਛਾਣੇ ਨਹੀਂ ਗਏ ਸੁਨੀਲ ਜਾਖੜ ਹੋ ਸਕਦਾ ਕਿਉਂਕਿ ਮੇਰੇ ਕੁਲੀਗ ਰਏ ਹੈ ਮੇਰੇ ਸਾਥੀ ਰਏ ਹੈ ਮੇਰਾ ਬੜਾ ਅੱਛਾ ਸੰਬੰਧ ਹੈ ਪਛਾਣਨਾ ਤਾਂ ਮਨ ਨੂੰ ਚਾਹੀਦਾ ਸੀ ਪਰ ਮਨ ਨੂੰ ਲੱਗਦਾ ਹੈ ਖੈਰਾ ਸਾਹਿਬ ਨੂੰ ਸੁਨੀਲ ਜਾਖੜ ਛੱਡ ਕਾਂਗਰਸ ਪਾਰਟੀ ਪੁੱਲ ਗਈ ਕਾਂਗਰਸ ਪਾਰਟੀ ਆ ਭੁੱਲ ਗਈ ਖੈਰਾ ਸਾਹਿਬ ਸਿਰਫ ਪੰਜਾਬ ਦੇ ਕੋਈ ਇੱਕ ਐਮਐਲਏ ਨਹੀਂ ਉਹ ਇੰਡੀਅਨ ਇੰਡੀਅਨ ਨੈਸ਼ਨਲ ਕਾਂਗਰਸ ਦੇ ਕਿਸਾਨ ਵਿੰਗ ਦੇ ਪ੍ਰਧਾਨ ਹੈ ਹੁਣ ਤਾਂ ਹੀ ਤਾਂ ਹਾਈ ਕਮਾਂਡ ਦੀ ਚੁੱਪੀ ਸਮਝ ਆਂਦੀ ਸੀ ਪਾਰਟੀ ਹਾਈ ਕਮਾਂਡ ਐੀਸੀਸੀ ਜਿਹੜੀ ਉਹਨਾਂ ਦੀ ਬੈਠੀ ਹੈ ਕਾਂਗਰਸ ਦੀ ਮੈਨੂੰ ਸਮਝ ਆਂਦੀ ਸੀ ਵੀ ਉਹ ਡਰਗ ਰਿਲੇਟਿਡ ਇਸ਼ੂ ਦੇ ਵਿੱਚ ਉਹਨਾਂ ਨੇ ਸ਼ਾਇਦ ਬੋਲਣਾ ਠੀਕ ਨਹੀਂ ਸਮਝਿਆ ਕਿਉਂਕਿ ਉਹਨਾਂ ਨੇ ਸ਼ਾਇਦ ਆ ਵੀ ਗੌਰ ਕਰ ਲਿਆਣਾ ਵੀ ਆ ਕੇ ਇਸ ਦਾ ਪੁਰਾਣਾ ਹੈ 15 ਦਾ ਹੈ ਇਟ ਮੇ ਨਾਟ ਬੀ ਵੈਂਡੇਟਾ ਤੇ ਉਹਨੂੰ ਸ਼ਾਇਦ ਪਰਸ਼ੂ ਕਰ ਰਹੇ ਹੈ ਪਰ ਕੱਲ ਜਦੋਂ ਸਰੇ ਆਮ ਜਿਹੜੇ ਬੰਦੇ ਨੇ ਕਾਨੂੰਨ ਵੀ ਨਹੀਂ ਪੜਿਆ ਜਿਹਨੂੰ ਕਿਸੇ ਗੱਲ ਦਾ ਕੋਈ ਅਤਾ ਪਤਾ ਹੀ ਨਹੀਂ ਵੀ ਕਾਨੂੰਨ ਕੀ ਹੁੰਦਾ ਤੇ ਉਹਨੂੰ ਬੇਲ ਦਿੰਦੇ ਹੈ ਤੇ ਉਹ ਬੇਲ ਉਥੋਂ ਕਚੈਰੀ ਚੋਂ ਬਾਹਰ ਨਿਕਲ ਤੋ ਪਹਿਲਾਂ ਪੁਲਿਸ ਫੇਰ ਫੜ ਲੈਂਦੀ ਹੈ ਜੀ ਇੱਕ ਫਰਜੀ ਟੋਟਲ ਫੈਬ੍ਰਿਕੇਟਿਡ ਟੋਟਲ ਬੋਗਸ ਫੈਬ੍ਰੀਕੇਟਡ ਬਿਨ ਟੋਟਲ ਬੋਗਸ ਕੇਸ ਦੇ ਅੰਦਰ ਫੜ ਕੇ ਫੇਰ ਤਰ ਲੰਦੇ ਆ ਆ ਤਾਂ ਕੇਜਰੀਵਾਲ ਸਾਹਿਬ ਦਾ ਚਿਹਰਾ ਉਜਾਗਰ ਹੋਇਆ ਜਿਹੜੇ ਕਹਿੰਦੇ ਮੇਰੇ ਨਾਲ ਧੱਕਾ ਹੋ ਰਿਹਾ ਹੈ ਜੀ ਸਮਨ ਬੜੇ ਨਜਾਇਜ਼ ਹੈ ਆ ਆ ਕੀ ਹੋਇਆ ਨਜਾਇਜ਼ ਹੈ ਜਾਇਜ਼ ਹੈ ਆ ਜਾਇਜ਼ ਹੋਇਆ ਕਿ ਨਜਾਇਜ਼ ਹੋਇਆ ਪੰਜਾਬ ਦੇ ਲੋਕ ਪੁੱਛਣਾ ਚਾਹੁੰਦੇ ਆ ਪਰ ਸੁਨੀਲ ਕੌਣ ਹੁੰਦਾ ਬੋਲਣ ਵਾਲਾ ਮੈਂ ਤਾਂ ਆ ਪੁੱਛਣਾ ਚਾਹਨਾ ਸਾਬ ਵੀ ਕੇ ਆਈ ਸੀ ਸੀ ਆ ਜਿਹੜੇ ਲੀਡਰ ਹੈ ਕਾਂਗਰਸ ਦੇ ਨੈਸ਼ਨਲ ਲੈਵਲ ਦੇ ਲੀਡਰ ਹੈ ਉਹ ਭੁੱਲ ਗਏ ਤਿੰਨ ਮਹੀਨਿਆਂ ਚ ਵੀ ਖੈਰਾ ਸਾਹਿਬ ਉਹਨਾਂ ਦੇ ਕਿਸਾਨ ਵਿੰਗ ਦੇ ਜਿਹੜੇ ਕਿਸਾਨਾਂ ਦੇ ਤੈਸ਼ੀ ਬਣੇ ਬੈਠੇ ਐ ਛੜਤਾ ਉਹਨਾਂ ਨੇ ਪੇਡੀਆਂ ਦੇ ਹਵਾਲੇ ਕਰਤਾ ਵੀ ਆਹ ਲੋ ਜੀ ਖਾ ਲੋ ਤੁਸੀਂ ਨੋਚ ਲੋ ਵੱਢ ਲੋ ਇਹਨੂੰ ਚੱਕ ਵੱਢ ਲੋ ਕੋਈ ਬੋਲਦਾ ਹੀ ਨਹੀਂ ਸਾਹਿਬ ਅਗਰ ਜਿਹੜੇ ਆਦਮੀ ਵਰਕਰ ਦਾ ਕੀ ਬਾਪ ਫੜੂਗੀ ਆਪਣੀ ਕਾਂਗਰਸ ਪਾਰਟੀ ਕਿਵੇਂ ਕਿਸੇ ਵਰਕਰ ਦੀ ਬਾਪ ਫੜੂਗੀ ਕਿਹੜੇ ਮੂੰਹ ਨਾਲ ਆ ਕੇ ਦਵਿੰਦਰ ਮੈਨੂੰ ਤਾਂ ਆ ਵੀ ਸ਼ੱਕ ਹੈ ਕਿ ਹਲ ਉਹਨਾਂ ਦੇ ਜਿਹੜੇ ਨਵੇਂ ਪ੍ਰਧਾਨ ਲੱਗੇ ਐ ਜਿਹਨੂੰ ਇਨਚਾਰਜ ਲਾਇਆ ਐ ਵੀਰ ਸ਼ਹਿਰ ਜਾ ਕੇ ਉਥੇ ਕਪੂਰਥਲੇ ਜੀ ਇੰਚ ਮਿਲਣ ਵੀ ਨਾ ਉਹਨਾਂ ਨੂੰ ਕਿਉਂਕਿ ਇਹਨਾਂ ਦਾ ਅਸ ਆ ਇਹਨਾਂ ਦਾ ਚਿਹਰਾ ਬੇਨਕਾਬ ਹੋ ਗਿਆ ਸਭ ਕਾਂਗਰਸ ਲੀਡਰਸ਼ਿਪ ਦਾ ਇਟਸ ਅ ਵੈਰੀ ਸੀਰੀਅਸ ਇਸ਼ੂ ਕਿ ਸੇ ਦੇ ਖੈਰਾ ਸਾਹਿਬ ਨਾਲ ਦੇ ਮੇ ਹੈ ਪੋਲਿਟਿਕਲ ਡਿਫਰੈਂਸਿਸ ਚੋ ਬੜੇ ਵਿਵਾਗ ਕਿਸਮ ਦੇ ਜਿਵੇਂ ਮਰਕਿਊਰੀਅਲ ਟਾਈਪ ਇੱਥੇ ਦੀ ਇਹਨਾਂ ਨੇ ਛੱਡਤੀ ਲੀਡਰਸ਼ਿਪ ਸਿੰਗਲ ਲੀਡਰ ਹੋ ਆਪੋਜੀਸ਼ਨ ਸੀ ਕਿ ਕਾਂਗਰਸ ਛੱਡਤੀ ਇੱਕ ਤਾਂ ਚਿਹਰਾ ਉਹਨਾਂ ਦਾ ਬੇਦਕਾਬ ਹੋਇਆ ਕਾਂਗਰਸ ਪਾਰਟੀ ਦਾ ਕਾਂਗਰਸ ਸੈਂਟਰ ਲੀਡਰਸ਼ਿਪ ਦਾ ਚਿਹਰਾ ਬੇਨਕਾਬ ਹੋਇਆ ਕਹਿੰਦੇ ਐ ਇਹਨਾਂ ਨੂੰ ਖੇਰਾ ਸਾਹਿਬ ਨੂੰ ਪਾਰਟੀ ਜੁਆਇਨ ਸਪੈਸ਼ਲੀ ਜਿਹੜੀ ਕਰਾਈ ਸੀਗੀ ਵਰਚੁਲੀ ਦਾ ਸੋ ਕਾਲਾ ਹੰਤਪਰਧਾਨਤਾ ਉਹ ਮੈਂ ਨਾਮ ਨਹੀਂ ਕਿਸੇ ਦਾ ਲੈਣਾ ਚਾਹੁੰਦਾ ਹਾਈਸਟ ਐਸ ਫਾਰ ਐਸ ਕਾਂਗਰਸ ਹਾਈ ਕਮਾਂਡ ਕੋਜ਼ ਉਹਨਾਂ ਨੇ ਪਰਸਨਲ ਫੋਨ ਕਰਕੇ ਯਾਦ ਕਰੋ ਕਿਉਂਕਿ ਮੈਂ ਪਾਰਟੀ ਦੇ ਸੀਗਾ ਮੈਨੂੰ ਪਤਾ ਹੈ ਹੈਲੀਕਾਪਟਰ ਹੈਲੀਪੈਡ ਤੇ ਜਾ ਕੇ ਖੇਰਾ ਸਾਹਿਬ ਨੂੰ ਕੈਪਟਨ ਸਾਹਿਬ ਨੇ ਜੁਆਇਨ ਕਰਾਇਆ ਸੀਗਾ ਬਿਕੋਜ਼ ਉਤੋਂ ਫੋਨ ਆਇਆ ਸੀ ਜੀ ਇਹਨਾਂ ਨੂੰ ਜੁਆਇਨ ਕਰਾਓ ਸੋ ਭੁੱਲ ਗਏ ਸੈਕੰਡ ਸਰ ਜਿੱਥੇ ਉਤਲੀ ਪਾਰਟੀ ਦਾ ਚਿਹਰਾ ਬੇਨਕਾ ਹੋਇਆ ਹੈ ਇੱਥੇ ਵਾਲਾ ਇੱਥੇ ਵਾਲੀ ਲੀਡਰਸ਼ਿਪ ਕੀ ਕਹਿੰਦੀ ਹੈ ਸਭ ਕਿਸੇ ਨੇ ਧਰਨਾ ਲਾਇਆ ਉੱਥੇ ਕੋਈ ਕੋਈ ਬੋਲਿਆ ਕੋਈ ਚੁਸਕਿਆ ਨਾ ਜੋ ਆ ਤਾਂ ਹੈ ਕਿ ਪਾਲਿਸੀ ਪੰਜਾਬ ਕਾਂਗਰਸ ਦੀ ਆ ਬਣੀ ਹੋਈ ਹੈ ਖੇੜਾ ਸਾਹਿਬ ਤੋਂ ਖੇੜਾ ਛੁਡਾਓ ਖੇੜਾ ਸਾਹਿਬ ਨਹੀਂ ਰਹਿ ਕੇ ਖੇੜਾ ਛੁਡਾਓ ਪਾਲਿਸੀ ਚੱਲ ਰਹੀ ਹੈ ਜਿਹੜੇ ਭੰਨੇ ਗਾਂਚਕ ਨਾ ਬਣਾਈ ਬੈਠੇ ਹੈ ਚੀਫ ਮਿਨਿਸਟਰੀ ਦੀ ਉਹਨਾਂ ਨੂੰ ਉਹ ਸੂਲ ਵਾਂਗੂ ਚੁਦੇ ਬੇਦੇ ਵਾਲਾ ਅਖੰਡਾ ਤੇ ਨਿਕਲ ਗਿਆ ਜਾਣ ਦੇ ਅੰਦਰ ਕੋਈ ਨਹੀਂ ਬੋਲਿਆ ਸਭ ਪਰ ਬੋਲਣ ਕੀ ਕੱਲ ਤਾਂ ਇਹਨਾਂ ਨੂੰ ਕੋਈ ਕਹਿੰਦੇ ਸੀ ਵੀ ਇਹਨਾਂ ਤੇ ਲੱਗਦਾ ਸਿੱਧੂ ਸਾਹਿਬ ਦੇ ਨਾਲ ਰਹੇ ਨੇ ਤੇ ਵੀ ਡਿਸਪਲਿਨ ਵਾਲਾ ਕਰ ਦੇਣਾ ਸੀ ਕਿਉਂਕਿ ਉਹ ਬੋਲਦੇ ਬਾਹਰ ਜਿਨ੍ਹਾਂ ਨਾਲ ਇਹਨਾਂ ਦੀ ਜੱਫੀ ਪਹਿਨਣ ਵਾਲੀ ਹੈ ਕੇਚਰੀਵਾਲ ਸਾਹਿਬ ਤੇ ਭਗਵੰਦ ਮਾਨ ਜੀ ਨਾਲ ਵੀ ਇਹਨਾਂ ਦੇ ਖਲਾਬ ਬੋਲਦੇ ਐ ਸੋ ਇਸ ਕ੍ਰੀਏਟਿੰਗ ਇਨਡਿਸਪਲਿਨ ਚੈਰ ਮੀ ਕੈਨ ਨੋਟਿਸ ਜੇਲ ਚੇ ਜੰਦਾ ਬੜੇ ਵੀ ਯੂ ਹੈਵ ਬੀਨ ਅਕਿਊਜ਼ਡ ਆਫ ਇਨਡਿਸਪਲਿਨ ਚੈ ਇਹਨਾਂ ਨੂੰ ਇਨਡਿਸਪਲਿਨ ਦਾ ਨੋਟਿਸ ਪੇਜ ਦੇ ਉਹ ਬੇਨਕਾਬ ਹੋ ਗਏ ਦੁਜੀ ਬੇਨਕਾਬ ਹੋਗੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਬਾਰ ਬਾਰ ਕਹਿ ਰਹੇ ਸੀਗੇ ਵੀ ਮੇਰੇ ਕੋਲ ਫੂਲ ਪ੍ਰੂਫ ਕੇਸ ਇਸ ਐਕਸ ਕਾਂਗਰਸ ਪੰਜਾਬ ਦੀ ਲੀਡਰਸ਼ਿਪ ਦੇ ਖਿਲਾਫ ਸਾਰੇ ਚੋਰ ਹੈ ਸਾਰਿਆਂ ਨੂੰ ਅੰਦਰ ਤੱਕੂਗਾ ਮੈਂ ਫੂਲ ਪ੍ਰੂਫ ਓਪਨ ਐਂਡ ਸ਼ਟ ਕੇਸ ਉਹਦੇ ਵਿੱਚ ਕੋਈ ਕਿੰਤੂ ਪਰੰਤੂ ਇਫ ਬਟ ਕੁਝ ਨਹੀਂ ਅਸੀਂ ਕੋਰਟ ਦੇ ਅੰਦਰ ਲਾਇਆ ਤੇ ਥਾ ਦੇਣੇ ਅੰਦਰ 15 15 20 20 ਸਾਲ ਵਾਸਤੇ ਅੰਦਰ ਜਾਣਗੇ ਉਹ ਕੇਸ ਤਾਂ ਖੋਲੇ ਨਹੀਂ ਕਿਉਂ ਕਿਉਂ ਕਿ ਉਹਨਾਂ ਨਾਲ ਸੈਟਿੰਗ ਹੈ ਚੋਰ ਸਿਪਾਈ ਕੱਠੇ ਰਲ ਗਏ ਸਾਬ ਅਗਰ ਕਿਸੇ ਲੋਗ ਮੈਨੂੰ ਪੁੱਛਦੇ ਜੀ ਇਹਨਾਂ ਸਮਝੌਤਾ ਹੋਊਗਾ ਕਿ ਨਹੀਂ ਉਹ ਮੈਂ ਤੁਹਾਡੇ ਸਾਹਮਣੇ ਹੈ ਚੋਰ ਸਿਪਾਈ ਰਲ ਕੇ ਸਾਬ ਪੰਜਾਬ ਲੁੱਟ ਰਹੇ ਪੰਜਾਬ ਨੂੰ ਚੱਕ ਵੱਢ ਰਹੇ ਕੋਈ ਪੰਜਾਬ ਦੀ ਗੱਲ ਕਰਦਾ ਚਾਹੇ ਨਰਜੋਤ ਸਿੰਘ ਦੂ ਕਰਦੇ ਆ ਚਾਹੇ ਸੁਖਪਾਲ ਖਹਿਰਾ ਜੀ ਕਰਦੇ ਆ ਕੋਈ ਬੋਲਦਾ ਹੈ ਅੰਦਰ ਕਰ ਦਿਓ ਤੇ ਹੁਣ ਬੈਠੇ ਉੱਥੇ ਆਪ ਕਹੀ ਜਾਂਦੇ ਬੇ ਸਮਨ ਗਲਤ ਹੋ ਗਏ ਸਮਨ ਕੋਈ ਗਲਤ ਨਹੀਂ ਹੈ ਸਾਬ ਕੇਜਰੀਵਾਲ ਸਾਹਿਬ ਈਡੀ ਤੋਂ ਲੁਕਦੇ ਫਿਰਦੇ ਐ ਭਗਵੰਤ ਮਾਨ ਜੀ ਕੇਜਰੀਵਾਲ ਸਾਹਿਬ ਤੋਂ ਲੁਕਦੇ ਫਿਰਦੇ ਐ ਪੰਜਾਬੀਆਂ ਦੀ ਫਿਤਰਤ ਹੈ ਸਾਹਿਬ ਪੰਜਾਬੀਆਂ ਦੀ ਪਛਾਣ ਇਸ ਗੱਲੋਂ ਹੈ ਵੀ ਅਸੀਂ ਚਲੋ ਚੰਗੇ ਮਾੜੇ ਆ ਸ਼ਾਦੀ ਵਾਲੇ ਟਾਈਮ 'ਚ ਤਾਂ ਸ਼ਾਇਦ ਪਾਸੇ ਹੋ ਜਾਈਏ ਪਰ ਜਦੋਂ ਕਿਦਨ ਭੀੜ ਪੈਂਦੀ ਹੈ ਨਾ ਉਦੋਂ ਪੰਜਾਬੀ ਚਾਹੇ ਕਿੰਨਾ ਹੀ ਫਰਕ ਆਪਸ ਵਿੱਚ ਉਹ ਜਾ ਕੇ ਛਾਤੀ ਦਾ ਦਿੰਦੇ ਤੇ ਮੇਰੇ ਸ਼ੇਰ ਤਾਂ ਟਾਪ ਲਾ ਕੇ ਵਿਸ਼ਾਖਾਪਟਨਮ ਵਿੱਚ ਬੈਠੇ ਵੀ ਮੈਂ ਤਾਂ 4 ਦਿਨ ਧਿਆਨ ਲਈ ਬੈਠਾ ਧਿਆਨ ਤਾਂ ਲਾਣਾ ਸੀਗਾ ਪੰਜਾਬ ਤੇ ਲੋਕਾਂ ਨੇ 92 ਸੀਟਾਂ ਦਿੱਤੀਆਂ ਵੀ ਪੰਜਾਬ ਦਾ ਧਿਆਨ ਕਰੋ ਉਹ ਆਪ ਦਾ ਧਿਆਨ ਕਰੀ ਜਾਂਦੇ ਉੱਥੇ ਬੈਠ ਕੇ ਪੰਜਾਬੀਅਤ ਕੋਈ ਮਾੜੀ ਮੋਤੀ ਬਚੀ ਸੀ ਭਗਵੰਤ ਮਾਨ ਜੀ ਸੇ ਉਹ ਅੱਜ ਦੇ ਬਾਅਦ ਸਭ ਨੂੰ ਕਲੀਅਰ ਹੋ ਗਿਆ ਵੀ ਆ ਪੰਜਾਬੀ ਪੰਜਾਬੀਅਤ ਦਾ ਇੱਥੇ ਕੁਝ ਵੀ ਲੈਣਾ ਦੇਣਾ ਨਹੀਂ ਜਿਹੜਾ ਇਸ ਟਾਈਮ ਦੇ ਵਿੱਚ ਜਿਸ ਆਦਮੀ ਨੇ ਭਗਵੰਤ ਮਾਨ ਜੀ ਨੂੰ ਜਿਹੜੇ ਜਾ ਕੇ ਉਹਦੇ ਪੈਰੀਂ ਹੱਥ ਲਾਉਂਦੇ ਸੀ ਕਿ ਜੀ ਕੋਲ ਮੇਰੇ ਤੋਂ ਮਰਚੇ ਛੋਟ ਆਇਆ ਭਗਵੰਤ ਮਾਨ ਜੀ ਉਹਨਾਂ ਨੇ ਜਾ ਕੇ ਪੈਰੀਂ ਹੱਥ ਲਾਉਂਦੇ ਸੀਗੇ ਵੀ ਇਹਨੇ ਮੈਨੂੰ ਮੁੱਖ ਮੰਤਰੀ ਬਣਾਇਆ ਉਹ ਲੋਨੋਂ ਵਕਤ ਪਿਆ ਖੜਾ ਹੈ ਤੇ ਉਹ ਉਥੇ ਵੀ ਸ਼ਾਖਾਪਟ ਨੂੰ ਬਿਠੇ ਆ। ਸੋ ਮੇਰੇ ਕਹਿਣ ਦਾ ਭਾਵ ਹੈ ਸਭ ਉਹਨਾਂ ਦੀ ਆਪਣੀ ਆਪਣੀ ਕਰਤੂਤਾ ਹੈ। ਦੇ ਵਿਲ ਪੇ ਫਾਰ देयर ਡੀਡਸ। ਬਟ ਮੈਂ ਪੰਜਾਬ ਦੇ ਲੋਕਾਂ ਨੂੰ ਆਹ ਕਹਿਣਾ ਚਾਹਨਾ ਸਾਥੀਓ ਇੱਕ ਵਾਰੀ ਧੋਖਾ ਹੋ ਗਿਆ। ਸਬਕ ਬੰਦਾ ਜਿਹੜਾ ਨਹੀਂ ਸਿੱਖਦਾ ਨਾ ਉਹਨਾਂ ਦੇ ਨਾਲ ਬਾਰ ਬਾਰ ਧੋਖਾ ਹੁੰਦਾ ਹੈ। ਸਬਕ ਇਸ ਗੱਲ ਤੋਂ ਜਿਹੜਾ ਸਬਕ ਨਿਕਲਦਾ ਹੈ ਜਿਹੜੇ ਲੋਕ ਆਪਣੇ ਵਰਕਰ ਦੀ ਛੱਡੋ ਸਾਹਿਬ ਆਪਣੇ ਲੀਡਰ ਦੀ ਬਾਹ ਨਹੀਂ ਫੜ ਸਕਦੇ। ਉਹ ਪੰਜਾਬ ਦੀ ਬਾਹ ਫੜਨਗੇ ਸਾਹਿਬ ਉਹ ਆ ਕੇ ਪੰਜਾਬ ਦਾ ਕੋ ਭਲਾ ਕਰ ਦੇਣਗੇ ਉੱਚੋਖਾ ਖੇੜਾ ਖੇੜਾ ਸਾਹਿਬ ਖੇੜਾ ਸਾਹਿਬ ਨਿਕਲਣਗੇ ਜਦੋਂ ਸੌਰੀ ਹੁਣ ਮੇਰੇ ਮੂੰਹ ਚ ਖੇੜਾ ਖੜ ਕਿਉਂਕਿ ਲੋਕ ਖੇੜਾ ਚੜਾਣ ਨੂੰ ਪੱਜੀ ਜਾਂਦੇ ਖੇੜਾ ਸਾਹਿਬ ਪਤਾ ਨਹੀਂ ਕੀ ਕੋਰੋਨਾ ਹੋ ਗਿਆ ਉਹਨਾਂ ਦੇ ਕਿਹੜਾ ਵਾਇਰਸ ਦੁਬਾਰਾ ਹੋ ਗਿਆ ਵੀ ਸਾਰੀ ਕਾਂਗਰਸ ਸਾਰੀ ਉਸ ਤੋਂ ਉਹਨਾਂ ਤੋਂ ਪੱਜੀ ਜਾਂਦੇ ਹੈ ਕੀ ਗੁਨਾਹ ਕੀ ਕੀਤਾ ਸੋ ਇਹ ਲੋਕ ਕਿਸੇ ਦੇ ਸਗੇ ਨਹੀਂ ਸਾਫ ਸਿਰਫ ਆਪਣੇ ਸਗੇ ਹੈ ਆਪਣਾ ਧਿਆਨ ਕਰਨ ਵਾਸਤੇ ਚਾਹੇ ਵਿਸਾਖਾਪੁਰ ਨੂੰ ਰਹਿ ਜਾਣ ਚਾਹੇ ਇੱਥੇ ਰਹਿ ਜਾਣ ਇਹਨਾਂ ਤੋਂ ਬਚਣ ਦੀ ਇਸ ਗੱਲ ਤੋਂ ਸੇਧ ਲੈਣੀ ਚਾਹੀਦੀ ਹੈ ਮੈਂ ਤਾਂ ਇਹਨਾਂ ਹੀ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਸੀ ਕਿਉਂਕਿ ਕਰੰਟ ਟੌਪਿਕ ਹੈ ਬਾਕੀ ਹੋਰ ਵੀ ਕਈ ਇਸ਼ੂਜ਼ ਹੈ ਫਿਰ ਦੁਬਾਰਾ ਮਿਲਾਂਗੇ ਆਈ ਡੋਨਟ ਵਾਂਟ ਟੂ ਡਾਈਲੂਟ ਥਿਸ ਇਸ਼ੂ ਬਿਕੋਜ਼ ਮੈਂ ਸਮਝਦਾ ਬੀਐਸ ਤੋਂ ਵੱਡਾ ਕਿਸੇ ਪਾਰਟੀ ਲੀਡਰਸ਼ਿਪ ਚਾਹੇ ਉਹਨਾਂ ਦੀ ਪੰਜਾਬ ਲੀਡਰਸ਼ਿਪ ਹੈ ਚਾਹੇ ਸੈਂਟਰਲ ਲੀਡਰਸ਼ਿਪ ਹੈ ਚਾਹੇ ਆਮ ਆਦਮੀ ਪਾਰਟੀ ਦੀ ਉਹ ਥੇ ਕੇ ਜਿਹੜਾ ਜਾਬ ਹੈ ਚਾਹ ਪਰ ਗੰਤਮਾਨ ਜੀ ਇਹਨਾਂ ਦੇ ਕਰੈਕਟਰ ਦਾ ਆਇਨਾ ਇਸ ਤੋਂ ਵੱਡਾ ਕੋਈ ਹੋ ਨਹੀਂ ਸਕਦਾ ਸਬ ਥੈਂਕ ਯੂ देखो मैं बार-बार aynı ਦੋਹਰਾ ਰਿਹਾ ਆ ਫੈਸਲੇ ਨਾ ਤਾਂ ਚੰਡੀਗੜ੍ਹ ਤੋਂ ਨੇ ਨਾ ਜਲੰਧਰੋਂ ਨੇ ਸਾਬ ਆ ਦਿੱਲੀ ਬੈਠ ਕੇ ਪ੍ਰਾਈਮ ਮਿਨਿਸਟਰ ਲੈਵਲ ਤੇ ਸਾਡੇ ਰਾਸ਼ਟਰੀ ਅਧਿਖ ਨੱਡਾ ਜੀ ਅਮਿਸ਼ਾ ਜੀ ਉਹ ਬੈਠ ਕੇ ਨਾ ਗੱਲਾਂ ਤੇ ਫੈਸਲਾ ਲੈਣਗੇ ਬਟ ਜਿੱਥੇ ਤਾਈ ਅਸੀਂ ਜਿਹੜੀ ਤਿਆਰੀ ਅਸੀਂ ਤਿੰਨ ਦਿਨਾਂ ਤੋਂ ਆ ਜਿਹੜਾ ਗੀਤ ਸਾਰੇ ਕਰ ਰਹੇ ਆ ਇਟ ਇਜ਼ ਓਨਲੀ ਦੇਸ ਵੀ ਆਪਾਂ ਪੂਰੇ ਡਟ ਕੇ ਹੋਈ ਮੋਬਿਲਾਈਜ਼ ਐਵਰੀ ਦੇਖੋ ਮੋਬਿਲਾਈਜੇਸ਼ਨ ਖੜੇ ਪੈਰ ਨਹੀਂ ਹੁੰਦੀਆਂ ਅਸੀਂ ਤਾਂ ਆਪਣਾ ਪੂਰਾ ਕੋ ਸਾਰਾ ਸਮਾਨ ਝੋਕ ਦੇਂਗੇ ਸਭ ਚੱਕਰ ਸਾਹਿਬ ਆਫਿਸ ਟਾਕਸ ਰਿਗਾਰਡਿੰਗ ਦ ਕੰਬਾਈਨ ਤੁਹਾਡੇ ਦੇ ਤੇ ਕੀ ਓਪੀਨਿਓਨ ਡੂ ਯੂ ਥਿੰਕ My opinion, I will tell, sorry, this is not the time and the place to share my opinion. This is between the high command and me. Because it's, it's not just my opinion which matters. They would like to have opinion of the leadership. They would like to have the opinion of the Punjabis. What do they think? That is what is important. And that we have like, we are in public life, we interact with people, we get the feedback. So we will collect that, all that information. and. everybody is, my feedback is everybody is concerned about future of punjab, which is, seems right now very bleak. in fact, it is dark. the way it is going, only yesterday, day before the day new year started, they have taken a loan of another 2,500 crore rupees. i stand corrected because i had said this government is taking 100 crore, crore rupees of loan every day. now i think at the current calculation, it comes down to something like 130 to 135 crore rupees a day. This is how this government is running. All these pre which are so-called ravies, are being done at the cost of medical help, medical uh, help, education, basic infrastructure. Now every time you place map Sarkhan, they la village. patch they are waiting for Sanu Centre On one hand they say we have surplus fund, they have 8,000 crore rupees. Unutilized sitting with them from central government, but they are not bothered about this. Only the AND they want to have is the AND on themselves. That is it.